ਸਤਿ ਸ਼੍ਰੀ ਅਕਾਲ ਜੀ। ਪਿਓਰ ਕਾਟਨ ਪ੍ਰੀਮੀਅਮ ਕੁਆਲਿਟੀ ਦੇ ਸੂਟ ਰਹਿਣਗੇ। matching suit ਹੋਣਗੇ, ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਬਾਟਮ ਹੋਏਗੀ। ਵੱਡੇ ਪੰਨੇ ਦੀ ਸ਼ਰਟ ਹੋਏਗੀ ਤੇ ਵੱਡੇ ਪੰਨੇ ਦੀ ਹੀ ਬਾਟਮ ਰਹੇਗੀ। ਪ੍ਰਾਈਸ ਮੈਂਸ਼ਨ ਕੀਤੇ ਹੋਏ ਤੇ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਸੌਫਟ ਫੈਬਰਿਕ ਹੈ। ਇਹਨਾਂ ਦਾ ਆਲ ਓਵਰ 5 ਮੀਟਰ ਸੂਟ ਮਿਲੇਗਾ। ਇਹਨਾਂ ਦੇ ਸਾਰੇ ਪ੍ਰਿੰਟਸ ਬਹੁਤ ਸੋਹਣੇ ਨੇ ਤੇ ਦੇਖਣ ਵਿੱਚ ਐਦਾਂ ਲੱਗਦੇ ਆ ਜਿਵੇਂ ਹੈਂਡ ਪੇਂਟ ਕੀਤਾ ਹੋਇਆ ਹੈ। ਕੁਝ ਵੱਡੇ ਫਲਾਵਰ ਵਾਲੇ ਹੋਣਗੇ ਤੇ ਕੁਝ ਛੋਟੇ ਪ੍ਰਿੰਟ ਵਾਲੇ ਹੋਣਗੇ। ਇਹ ਵਾਲੇ ਸੂਟ ਕ੍ਰਸ਼ ਕਾਟਨ ਦੇ ਹੋਣਗੇ ਤੇ ਕੋਟੇ ਦਾ ਟਾਈ ਡਾਈ ਦੁਪੱਟਾ ਰਹੇਗਾ। ਦੁਪੱਟੇ ਤੇ ਫੋਰ ਸਾਈਡ ਲੈਸ ਹੋਏਗੀ ਤੇ ਫਰੰਟ ਵਰਕ ਰਹੇ। ਇਹ ਵਾਲੇ ਸੂਟ ਡਿਸਕਾਊਂਟ ਤੇ ਨੇ। ਕੈਮਰਿਕ ਕਾਟਨ ਦਾ ਸੂਟ ਹੋਏਗਾ, ਬਾਟਮ ਤੇ ਵਰਕ ਹੋਏਗਾ, ਕੋਟੇ ਦਾ ਤਿੰਨ ਸ਼ੇਡ ਦੇ ਕਲਰ ਵਾਲਾ ਦੁਪੱਟਾ ਰਹੇਗਾ। ਇਹ ਵਾਲੇ ਸੂਟਾਂ ਦਾ ਪ੍ਰਾਈਸ ਵੀ ਘੱਟ ਹੋ ਗਿਆ ਹੈ। ਕਾਟਨ ਦੇ matching suit ਹੋਣਗੇ। ਵੱਡੇ ਪੰਨੇ ਦੀ ਪ੍ਰਿੰਟਡ ਸ਼ਰਟ ਹੋਏਗੀ ਤੇ ਪਲੇਨ ਵੱਡੇ ਪੰਨੇ ਦੀ ਹੀ ਬਾਟਮ ਰਹੇਗੀ। ਟਾਈ ਡਾਈ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਫੁੱਲ ਸਾਈਜ਼ ਦੁਪੱਟਾ ਹੋਏਗਾ ਤੇ ਇਹਨਾਂ ਦਾ ਲਿਮਟਿਡ ਜਿਹਾ ਸਟਾਕ ਰਹੇਗਾ। ਇਹ ਵਾਲੇ ਸੂਟ ਜਾਰਜਟ ਤੇ ਆਲ ਓਵਰ ਸੂਟ ਹੋਣਗੇ। ਇਹਨਾਂ ਵਿੱਚ ਤੁਸੀਂ matching suit ਵੀ ਲੈ ਸਕਦੇ ਹੋ। ਜਾਰਜਟ ਦਾ ਹੀ ਦੁਪੱਟਾ ਰਹੇਗਾ, ਦੁਪੱਟੇ ਤੇ ਪੈਚ ਵਰਕ ਹੋਏਗਾ ਤੇ ਫੋਰ ਸਾਈਡ ਲੈਸ ਹੋਏਗੀ। ਪਿਓਰ ਰੂਬੀ ਕਾਟਨ ਦੀ ਸ਼ਰਟ ਰਹੇਗੀ ਤੇ ਫਰੰਟ ਵਰਕ ਰਹੇਗਾ। 3 ਮੀਟਰ ਦੀ ਪਿਓਰ ਕਾਟਨ ਦੀ ਬਾਟਮ ਹੋਏਗੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਹੈਂਡ ਵਰਕ ਦਾ ਸੂਟ ਹੋਏਗਾ। ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਟੈਬੀ ਸਿਲਕ ਦੀ ਬਾਟਮ ਹੋਏਗੀ। ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ। ਇਹ ਵਾਲੇ ਸੂਟ ਪਿਓਰ ਚਿਨੌਨ ਦੇ ਹੋਣਗੇ। ਪਰ ਮੀਟਰ ਅਕੋਰਡਿੰਗ ਇਹ ਸੂਟ ਰਹਿਣਗੇ। ਇਹਨਾਂ ਵਿੱਚੋਂ ਤੁਸੀਂ 2.5 ਮੀਟਰ ਵੀ ਲੈ ਸਕਦੇ ਹੋ, 5 ਮੀਟਰ ਆਲ ਓਵਰ ਵੀ ਲੈ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਰਹਿਣਗੇ। ਪ੍ਰਿੰਟਡ ਸ਼ਰਟ ਹੋਏਗੀ, ਪਲੇਨ ਬਾਟਮ ਹੋਏਗੀ। ਸ਼ਰਟ ਤੇ ਓਰੀਜਨਲ ਮਿਰਰ ਵਰਕ ਹੋਏਗਾ, ਦੁਪੱਟੇ ਤੇ ਪੈਚ ਵਰਕ ਹੋਏਗਾ ਤੇ ਲੇਸਿਸ ਹੋਣਗੀਆਂ।